ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਗਾਵਾਂ ਦੇ ਵਿੱਚ ਚਾਰ ਨਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਤਿੰਨ ਗਾਵਾਂ ਜਿਹੜੀਆਂ ਗੱਭਣਾਂ ਤੇ ਇੱਕ ਗਾਂ ਜਿਹੜੀ ਬਿਲਕੁਲ ਤਾਜ਼ੀ ਸੂਈ ਹੈ। ਡਿਟੇਲ ਇਹਨਾਂ ਗਾਵਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਗਾਵਾਂ ਦੀ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ, ਠੀਕ ਠਾਕ?
ਹਾਂਜੀ, ਵਧੀਆ ਖੈਰਾ ਸਾਹਿਬ, ਵਧੀਆ।
ਚੱਲੀ ਜਾਂਦਾ ਵਧੀਆ ਕੰਮ?
ਹਾਂਜੀ ਹਾਂਜੀ, ਗੁਰੂ ਰਾਮਦਾਸ ਦੀ ਕਿਰਪਾ ਜੀ।
ਸ਼ੁਕਰ ਹੈ ਜੀ। ਐਡਰੈਸ ਬੋਲ ਦਈਏ ਆਪਣਾ ਇੱਕ ਵਾਰੀ।
ਐਡਰੈਸ ਆਪਣਾ ਜੀ ਪਿੰਡ ਵੱਡੇ ਸਭਰਾ ਜੀ।
ਹਾਂਜੀ।
ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਤੇ ਨਾਮ ਵੀ ਦੱਸ ਦਿਓ ਵੀਰ।
ਫੋਨ ਨੰਬਰ ਆਪਣਾ 8437933549 ਜੀ।
ਠੀਕ ਹੈ ਜੀ।
ਨਾਮ ਆਪਣਾ ਗੁਰਸਾਹਿਬ।
ਗੁਰਸਾਹਿਬ ਸਿੰਘ, ਠੀਕ ਹੈ ਜੀ। ਅੱਛਾ ਗੁਰਸਾਹਿਬ ਵੀਰ, ਅੱਜ ਆਪਣੇ ਕੋਲ ਚਾਰ ਗਾਵਾਂ ਟੋਟਲ?
ਚਾਰ ਵਹਿੜਾਂ ਜੀ, ਤਿੰਨ ਗੱਭਣਾਂ, ਇੱਕ ਸੂਈ ਸਵਾਈ ਆ।
ਹਾਂ।
ਤੇ ਇਹ ਸਾਹੀਵਾਲ ਦੇ ਵਿੱਚ ਆ, ਠੰਡੀ ਸੀਲ ਸਲਾਗ, ਇਸ ਤਰ੍ਹਾਂ ਹੀ ਕੋਈ ਬੈਠਾ ਰਵੇ ਇਧਰ।
ਠੀਕ ਹੈ ਜੀ।
ਕੋਈ ਬੱਚਾ ਨਹੀਂ ਛੱਡਣ ਦੀ ਲੋੜ, ਕੋਈ ਚੱਕਰ ਹੀ ਨਹੀਂ ਹੈ। 15 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ।
ਕਿੰਨਵਾਂ ਸੂਆ ਸੂਈ ਵੀਰ?
ਦੂਜਾ ਸੂਆ, ਪਰਸੋਂ ਦੀ ਸੂਈ।
ਬੱਚਾ ਕੀ ਦਿੱਤਾ ਨੇ?
ਮੇਲ ਕਾਫ।
ਠੀਕ ਹੈ ਜੀ। ਲਓ ਦੋਸਤੋ, ਗਾਂ ਦਾ ਕੱਦ ਕਾਠ ਕਰ ਲਓ ਚੈੱਕ। 15 ਲੀਟਰ ਬੌਲੇ ਤੋਂ ਜਿਹੜੀ ਇਹਨੇ ਸਟਾਰਟਿੰਗ ਕੀਤੀ ਹੈ। ਉਮੀਦ ਕਿੰਨੀ ਕੁ ਹੈ ਵੀਰ ਤੋਂ?
ਉਮੀਦ ਸੰਧੂ ਸਾਹਿਬ, ਦੂਜਾ ਖਹਿਰਾ ਸਾਹਿਬ, 18-19 ਲੀਟਰ ਦੀ ਹੈਗੀ ਜੀ।
18-19 ਲੀਟਰ ਦੀ ਦੋਸਤੋ ਉਮੀਦ ਆ। 15 ਲੀਟਰ ਤੋਂ ਸਟਾਰਟਿੰਗ ਤੇ 18-19 ਲੀਟਰ ਦੋਸਤੋ ਇਹਨੇ ਬੜੇ ਮਜ਼ੇ ਨਾਲ ਚਵਾ ਦੇਣਾ। ਕੱਦ ਕਾਠ ਦੋਸਤੋ, ਥਣਾਂ ਥੁਣਾਂ ਦੀ ਆ ਕੁਆਲਿਟੀ ਕਰੋ ਚੈੱਕ ਜੀ। ਡਰਦੀ ਹੈ ਦੋਸਤੋ ਥੋੜਾ ਜਿਹਾ ਸਾਡੇ ਤੋਂ, ਬਾਕੀ ਕੋਈ ਗੱਲ ਨਹੀਂ।
ਨਹੀਂ, ਠੰਡੀ ਸੀਲ ਸਲਾਗ ਆ ਬਾਕੀ।
ਠੀਕ ਹੈ।
ਖਹਿਰਾ ਸਾਹਿਬ, ਕੋਈ ਚੱਕਰ ਹੀ ਨਹੀਂ। ਕੋਈ ਇਸ ਤਰ੍ਹਾਂ ਹੀ ਬੈਠਾ ਰਵੇ, ਜੂੜ ਪਾਉਣਾ ਕਿਸੇ ਨੇ ਪਾ ਲੇ, ਨਹੀਂ ਪਾਉਣਾ ਉਹਦੀ ਮਰਜ਼ੀ ਆ।
ਠੀਕ ਹੈ ਜੀ।
ਜੇ ਬੱਚਾ ਵੀ ਛੱਡਣਾ ਤਾਂ ਵੀ।
ਠੀਕ ਹੈ ਜੀ। ਬੱਚਾ ਦਾ ਕਿੱਥੇ ਪਤਾ ਵੀਰ?
ਆ ਵੇਖੋ।
ਅੱਛਾ, ਠੀਕ ਹੈ, ਵਿਖਾ ਦਿੰਦੇ ਬੱਚਾ। ਬੱਚਾ ਦੋਸਤੋ ਇਹਨੇ ਵੱਛੇ ਨੂੰ ਜਨਮ ਦਿੱਤਾ ਜੇ। ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ, ਚਾਰੇ ਥਣ ਗੈਪ 'ਚ, ਕੋਈ ਫੋਟ ਛਾਂਗ ਨਹੀਂ ਨਾਲ। ਬਹੁਤ ਵਧੀਆ ਦੋਸਤੋ ਅਡਰ ਤਿਆਰ ਕੀਤਾ, ਹਵਾਨੇ ਤੇ ਜਿਹੜੀਆਂ ਨਾੜਾਂ ਕਾਫੀ ਦਿਖਦੀਆਂ ਬਰੀਕ ਬਰੀਕ। ਅੱਛਾ ਵੀਰ ਜੀ, ਕਿੰਨਾ ਕੁ ਦਾ ਮੁੱਲ ਕਰਦੇ?
ਮੁੱਲ ਕਰਨ ਨੂੰ ਖਹਿਰਾ ਸਾਹਿਬ ਜਿੰਨਾ ਮਰਜ਼ੀ ਕਰ ਲਈਏ, 68,000 ਦੀ ਦਿੱਤਾ।
68,000। ਹਾਂਜੀ। ਠੀਕ ਹੈ ਜੀ। 68,000 ਰੁਪਈਆ ਦੋਸਤੋ ਡਿਮਾਂਡ ਰੱਖੀ ਹੈ ਵੀਰ ਨੇ, ਬਾਕੀ ਜਿਹੜਾ ਮਾਣ ਤਾਣ ਹੋਊਗਾ ਮੌਕੇ ਤੇ ਹੋਊਗਾ, ਜਿੰਨਾ ਵੀ ਹੋ ਸਕਿਆ। ਇਸ ਤੋਂ ਅੱਗੇ ਜਿਹੜੀ 2 ਨੰਬਰ ਦੀ ਡਿਟੇਲ ਹੈ ਬਈ ਦੱਸੀਏ ਆਪਾਂ ਇਹਦੀ ਗੱਲ।
ਇਹ ਖਹਿਰਾ ਸਾਹਿਬ ਪਹਿਲਣ ਸੂਣਾ ਜੀ ਇਹਨੇ।
ਕਿੰਨਾ ਟਾਈਮ ਪਿਆ ਜੀ ਸੂਣ?
3-4 ਦਿਨ ਬਾਕੀ ਹੈ ਜੀ।
ਅੱਛਾ ਜੀ।
ਹਾਂਜੀ।
ਲਓ ਦੋਸਤੋ, ਪਹਿਲਾ ਸੂਆ ਸੂਣਾ ਤੇ ਜਿਹੜੀ ਤਿਆਰੀ ਹੈ ਦੋਸਤੋ, ਇਹਨੇ ਬਹੁਤ ਵਧੀਆ ਕੀਤੀ ਹੈ। ਆਹ ਗੈਪ ਕਰੋ ਚੈੱਕ ਥਣਾਂ ਦਾ। ਸ਼ਾਈਨਿੰਗ ਦੋਸਤੋ ਵੇਖੋ ਗਾਂ ਦੀ।
ਇਹ ਡੈਨਮਾਰਕ 40 120 ਦੀ ਆ।
40 120 ਡੈਨਮਾਰਕ ਦੀ। ਤੇ ਅੱਗੇ ਜਿਹੜਾ ਸੀਮਨ ਭਰਿਆ ਕੋਈ ਉਹਦਾ ਪਤਾ?
ਨਹੀਂ ਜੀ, ਉਹ ਨਹੀਂ ਆਪਾਂ ਪੁੱਛਿਆ ਜੀ।
ਠੀਕ ਹੈ ਜੀ। ਦੋਸਤੋ, ਡੈਨਮਾਰਕ 40 120 ਦੀ ਇਹ ਖੁਦ ਆਪ ਆ।
ਬਾਕੀ ਸ਼ਾਈਨਿੰਗ ਚੈੱਕ ਕਰ ਲਓ ਵੀ ਕਿੰਨੀ ਜ਼ਿਆਦਾ ਹੈ, ਲੰਮੀ ਵੀ ਬਹੁਤ ਜ਼ਿਆਦੀ ਹੈ।
ਇੱਥੇ ਡੱਕ ਲਈ ਵੀਰ ਮਾੜੀ।
ਲਓ ਜੀ, ਫੇਸ ਕੁਆਲਿਟੀ, ਥਣ ਲੇਵੇ ਦੀ ਬੜੀ ਖਬਰਦਾਰ ਹੈ।
ਲੈ ਜਾ ਵੀਰ। ਬਾਕੀ ਦੋਸਤੋ, ਜਿਹੜਾ ਥਣ ਆ ਬਾ ਕਮਾਲ ਹੈ ਜੀ। ਲਓ ਦੋਸਤੋ, ਅਡਰ ਜਿਹੜਾ ਇਹਨੇ ਪੂਰੇ ਜੋਸ਼ ਵਾਲਾ ਤਿਆਰ ਕੀਤਾ ਵਾ। ਥਣਾਂ ਦੀ ਦੋਸਤੋ ਜਿਹੜੀ ਸਪੇਸ ਹੈ ਆਪਸ ਵਿੱਚ ਕਾਫੀ ਆ, ਕਰੋ ਚੈੱਕ ਜੀ। ਦੰਦਾਂ ਚ ਵੀਰ ਕਿੱਦਾਂ ਚੈੱਕ ਕੀਤੀ?
ਹਾਂਜੀ, ਛਿੱਗੀ ਹੈ ਜੀ।
ਛਿੱਗੀ ਹੈ, ਛੇ ਦੰਦ ਹੋ ਗਏ ਜੀ।
ਹਾਂਜੀ।
ਬਾਕੀ ਦੋਸਤੋ, ਆਹ ਜਿਹੜੀ ਚੀਜ਼ ਹੈ ਬਹੁਤ ਘੱਟ ਲੱਭਦੀ ਹੈ ਗਾਵਾਂ ਤੇ ਵੇਖਣ ਨੂੰ। ਤੇ ਇਹਦਾ ਵੀਰ ਮੁੱਲ ਕੀ ਕਰਦੇ?
ਇਹ 85,000 ਦੀ ਦੇ ਦਾਂਗੇ।
85,000।
ਹਾਂਜੀ।
85,000 ਰੁਪਇਆ ਦੋਸਤੋ ਡਿਮਾਂਡ ਰੱਖੀ ਗਈ ਹੈ, ਬਾਕੀ ਮਾਣ ਤਾਣ ਜਿਹੜਾ ਤਾਂ ਮੌਕੇ ਤੇ ਹੋਊਗਾ। ਇਸ ਤੋਂ ਅੱਗੇ 3 ਨੰਬਰ ਦੀ ਡਿਟੇਲ ਦੱਸੀਏ ਵੀਰ।
ਇਹ ਵੀ ਛਿੱਗੀ ਹੈ ਜੀ ਮੂੰਹ ਕਨਫਰਮ ਕੀਤੀ, ਪਹਿਲਾਂ ਨਹੀਂ ਸੂਣਾ ਜੀ, ਫਾਰਮ ਦੀ ਹੈ ਹਾਂਜੀ, ਪਹਿਲਾਂ ਨਹੀਂ।
ਅੱਛਾ ਜੀ। ਅੱਛਾ, ਇਹ ਵੀ ਪਹਿਲਾਂ ਸੂਣੀ ਹੈ? ਠੀਕ ਹੈ ਜੀ। ਲਓ ਦੋਸਤੋ, ਇਹ ਵੀ ਪਹਿਲਾ ਸੂਆ ਸੂਣੀ ਹੈ। ਕੱਦ ਕਾਠ ਗਾਂ ਦਾ ਦੋਸਤੋ ਤੁਸੀਂ ਚੈੱਕ ਕਰ ਸਕਦੇ ਜੀ।
ਬਾਕੀ ਖਹਿਰਾ ਸਾਹਿਬ, ਆਪਣੇ ਤਾਂ ਫਾਰਮ ਦੀ ਵੀਡੀਓ ਹੈਗੀ ਆ।
ਠੀਕ ਹੈ ਜੀ।
ਡਿਟੇਲ ਸਾਰਾ ਕਲੀਅਰ ਹੋਇਆ।
ਆਹ ਲਓ ਦੋਸਤੋ, ਗਾਂ ਦਾ ਕੱਦ ਕਾਠ ਕਰੋ ਚੈੱਕ। ਪੂਰੀ ਦੋਸਤੋ ਰਾਜੀ, ਪੂਰਾ ਫੁੱਲ ਬਾਡੀ ਵੇਟ। ਆਹ ਲਓ ਜੀ, ਕਰੋ ਚੈੱਕ ਜੀ। ਦੋਸਤੋ, ਇਹ ਵੀ ਇੱਕ ਨਗੀਨਾ ਹੀ ਆ।
ਬਹੁਤ ਪਰਸਨੈਲਿਟੀ ਹੈ ਜੀ। ਫੇਸ ਕੁਆਲਿਟੀ ਦੀ ਗੱਲ ਕਰੀਏ, ਫੇਸ ਕੁਆਲਿਟੀ ਬਹੁਤ ਚੰਗੀ ਹੈ।
ਹਾਂਜੀ ਹਾਂਜੀ। ਲਓ ਦੋਸਤੋ, ਕਰੋ ਚੈੱਕ ਜੀ ਗਾਂ ਦਾ ਕੱਦ ਕਾਠ। ਇੱਦਾਂ ਕੀ ਵੀਰ ਮੜੀ ਸਾਈਡ ਤੋਂ ਦੋਸਤੋ ਤੁਹਾਨੂੰ ਦਿਖਾਉਣਾ ਗਾਂ ਦਾ ਕੱਦ ਕਾਠ, ਤੁਸੀਂ ਚੈੱਕ ਕਰ ਸਕਦੇ ਹੋ ਖਲੋਤੀ ਗਾਂ ਦਾ। ਲੈ ਜਾ ਵੀਰ। ਕਿੰਨਾ ਟਾਈਮ ਪਿਆ ਇਹਦੇ ਸੂਣ ਦੇ ਵਿੱਚ ਵੀਰ?
ਇਹ ਖਹਿਰਾ ਸਾਹਿਬ, ਤਿੰਨੇ ਹੀ ਜਿਹੜੀਆਂ ਲਾਸਟ ਵਾਲੀਆਂ ਵਹਿੜਾਂ ਨਾ, ਇੱਕ ਸੂਣ ਜਿਹੜੀ ਸੂਈ ਤੋਂ ਬਾਅਦ ਚ, ਇਹ ਬਸ ਤਿਆਰੀ ਚ ਹੀ ਆ।
ਹਾਂਜੀ ਹਾਂਜੀ।
ਮੰਨ ਲਓ ਕੋਈ 4 ਦਿਨ ਲੈ ਜੇ, ਕੋਈ 3 ਦਿਨ ਲੈ ਜੇ, ਇੱਥੇ ਇੱਥੇ ਕੀ ਉਮੀਦ ਕਰਦੇ ਆ ਜੀ।
ਠੀਕ ਠੀਕ ਹੈ ਜੀ। ਦੋਸਤੋ, 3-3 4-4 ਦਿਨ ਦਾ ਟਾਈਮ ਇਹਨਾਂ ਦੇ ਸੂਣ ਦੇ ਵਿੱਚ ਪਿਆ ਵਾ। ਤੇ ਇਹ ਦੋਵੇਂ ਗਾਵਾਂ ਜਿਹੜੀ ਵਿਖਾਈਆਂ ਤੁਹਾਨੂੰ, ਪਹਿਲਾ ਪਹਿਲਾ ਸੂਆ ਸੂਣੀਆਂ ਵਾ। ਅੱਛਾ ਵੀਰ, ਇਹਦਾ ਕੀ ਮੁੱਲ ਕਰਦੇ?
ਸੇਮ ਹੀ ਮੁੱਲ ਆ ਜੀ। ਤਿੰਨਾਂ ਦਾ ਹੀ ਸੇਮ, 85 85।
ਅੱਛਾ, 85। ਅੱਛਾ, ਠੀਕ ਠੀਕ ਹੈ।
ਹਾਂਜੀ।
ਲਓ ਦੋਸਤੋ, ਤਿੰਨ ਗਾਵਾਂ ਤੁਹਾਨੂੰ ਆ ਜੀ, ਇਹ ਤੋਂ ਬਾਅਦ ਚ ਇੱਕ ਗਾਂ ਹੋਰ ਜਿਹੜੀ ਨਾਲ ਹੋਣੀ, ਇਹਦਾ ਵੀ 85,000 ਮੁੱਲ ਆਊਗਾ ਜੀ।
ਇਹ ਜਿਹੜੀ ਖਹਿਰਾ ਸਾਹਿਬ, ਇਹ ਤੀਜੇ ਸੂਏ ਸੂਣੀ ਹੈ ਜੀ।
ਅੱਛਾ ਜੀ।
ਹਾਂ, 27 28 ਲੀਟਰ ਜਿਹੜਾ ਦੁੱਧ ਭਰਿਆ ਜੀ ਪਿਛਲੇ ਸੂਏ ਦਾ।
ਠੀਕ ਹੈ ਜੀ। ਬਾਕੀ ਦੋਸਤੋ, ਗਾਂ ਦਾ ਕੱਦ ਕਾਠ ਇੱਕ ਵਾਰੀ ਚੈੱਕ ਕਰੋ, ਪੂਰੀ ਰੇਲ ਗੱਡੀ ਦੇ ਇੰਜਨ ਜਿਹੜੀ ਜਾਇਆ, ਕਰੋ ਚੈੱਕ।
ਬੜੀ ਖਹਿਰਾ ਸਾਹਿਬ ਬੇਕਮਾਲ ਲੇਵੇ ਦੀ ਖਬਰਦਾਰ, ਭਲੂਣ ਹੈਗੀ ਅਜੇ, ਥੋੜੀ ਭਾਲ ਹੈਗੀ ਹੈ।
ਠੀਕ ਹੈ ਜੀ।
ਬਾਕੀ ਦੋਸਤੋ, ਜਿੰਨਾ ਨੇ ਅਡਰ ਤਿਆਰ ਕੀਤਾ ਨਾ ਕਰਮਾਂ ਨੇ, ਆ ਕਰਿਓ ਤੁਸੀਂ ਚੈੱਕ ਤੁਸੀਂ। ਤੇ ਅਜੇ ਬਾਕੀ ਸੂੰਦੇ ਸਮੇਂ ਤੱਕ ਇਹ ਅਡਰ ਕਿੰਨਾ ਹੋਰ ਤਿਆਰ ਕਰ ਲੂਗੀ, ਇਹ ਤੁਸੀਂ ਅੰਦਾਜ਼ਾ ਆਪ ਖੁਦ ਲਾ ਸਕਦੇ ਜੀ।
ਵਜਨ ਬਹੁਤ ਜ਼ਿਆਦਾ ਜੀ।
ਹਾਂਜੀ ਹਾਂਜੀ। ਲਓ ਦੋਸਤੋ, ਗਾਂ ਦਾ ਕੱਦ ਕਾਠ ਇੱਕ ਵਾਰੀ ਚੈੱਕ ਇਹਦਾ ਕਰੋ ਜਰੂਰ। ਡੱਕੀ ਵੀਰ ਇੱਥੇ ਨੂੰ।
ਤਿਆਰ ਹੁੰਦੀ ਹੁੰਦੀ ਖਹਿਰਾ ਸਾਹਿਬ ਬੜੀ ਜ਼ਿਆਦਾ ਤਿਆਰ ਹੋ ਜਾਣੀ ਆ, ਬਹੁਤ ਲੇਵਾ ਕੱਢੂਗੀ।
ਲਓ ਦੋਸਤੋ, ਮੈਂ ਤੁਹਾਨੂੰ ਸਾਈਡ ਤੋਂ ਦਿਖਾਉਣਾ ਜੀ, ਯਾਰ ਨੂੰ ਕਰੋ ਚੈੱਕ ਜੀ। ਲਓ ਦੋਸਤੋ, ਕਰੋ ਚੈੱਕ ਗਾਂ ਦਾ ਕੱਦ ਕਾਠ। ਲੈ ਜਾ ਵੀਰ। 27-28 ਲੀਟਰ ਦੁੱਧ ਦੋਸਤੋ ਇਹਨੇ ਚਵਾਇਆ ਵਾ ਦੂਜੇ ਸੂਏ ਦੇ ਵਿੱਚ, ਤੀਜੇ ਸੂਏ ਵਾਸਤੇ ਦੋਸਤੋ ਗਾੜੀ ਇਹ ਗੱਭਣ ਹੈ।
ਬਾਕੀ ਕਿਸੇ ਨੇ ਆਨਲਾਈਨ ਵੀ ਗਾਂ ਲੈਣੀ, ਆਪਾਂ ਕਿਲੋ 2 ਕਿਲੋ ਆਪਾਂ ਵੀਡੀਓ ਕਾਲ ਹੀ ਪਾ ਦਾਂਗੇ ਗੱਬਣ ਨੂੰ ਹੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਦੋਸਤੋ
ਸੂਈ ਭਾਵੇਂ ਆਪਣਾ 2 ਟਾਈਮ ਚੋਲੇ, ਕੋਈ 3 ਟਾਈਮ ਗਰੰਟੀ ਤੇ ਭੇਜ ਦਾਂਗੇ।
ਠੀਕ ਹੈ ਜੀ,
ਤਿੰਨੇ ਗਾਵਾਂ ਜਿਹੜੀਆਂ ਪਿੱਛੇ ਜਿਹੜੇ ਭੂਰ ਦੀ ਆਪਣੀ ਗਰੰਟੀ ਜੇ।
ਠੀਕ ਹੈ ਜੀ।
ਹਾਂਜੀ,
ਅੱਛਾ, ਇਹਦਾ ਮੁੱਲ ਵੀ 85 ਹੈ ਨਾ?
85 ਹੈ ਜੀ, ਤਿੰਨਾਂ ਦਾ ਸੇਮ ਹੀ 85 85।
ਠੀਕ ਹੈ, ਠੀਕ ਹੈ,
ਜਿਹੜੀ ਚੰਗੀ ਲੱਗਦੀ ਹੈ, ਤਿੰਨੇ ਇਕੱਠੀਆਂ ਲੈਣੀਆਂ, ਤਿੰਨੇ ਇਕੱਠੀਆਂ ਵੀ ਲੈ ਸਕਦਾ।
ਠੀਕ ਹੈ ਜੀ।
ਫਾਰਮ ਵਾਲੀਆਂ ਵਹਿੜਾਂ ਜਿਹੜੇ ਅੱਜ ਕੱਲ੍ਹ ਨਵੇਂ ਫਾਰਮਰ ਆ, ਉਹਨਾਂ ਨੂੰ ਬਹੁਤ ਜ਼ਿਆਦਾ ਚੰਗਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ। ਲਓ ਦੋਸਤੋ, ਤਿੰਨ ਗਾਵਾਂ ਗੱਭਣਾਂ ਤੁਹਾਨੂੰ ਦਿਖਾਈਆਂ ਜੀ, ਇੱਕ ਗਾਂ ਬਿਲਕੁਲ ਤਾਜ਼ੀ ਸੂਈ ਹੈ। ਪਸੰਦ ਦੋਸਤੋ ਤੁਸੀਂ ਆਪ ਕਰਨੀ ਹੈ, ਜਿਹੜਾ ਵੀ ਪਸ਼ੂ ਜਿਹੜੇ ਵੀਰ ਨੂੰ ਪਸੰਦ ਆਊਗਾ, ਨੰਬਰ ਜਿਹੜਾ ਵੀਰ ਦਾ ਸਕਰੀਨ ਤੇ ਚਲਾ ਦੂੰਗਾ ਤੇ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਜ਼ਿਆਦਾ ਡਿਟੇਲ ਪੁੱਛ ਸਕਦੇ ਜੇ। ਸੂਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਗੱਭਣ ਪਸ਼ੂ ਨੂੰ ਦੋਸਤੋ ਚਾਰੇ ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਕਰਕੇ ਖਰੀਦਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ।
84 ਤੇ 79 33 549 ਜੀ, 84 ਤੇ 79 33 549।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।